ਕਿਸੇ ਬੱਚੇ ਬੱਚੀ ਦਾ ਵਿਆਹ ਨਹੀਂ ਹੁੰਦਾ, ਇਸ ਪਵਿੱਤਰ ਸਥਾਨ ਤੇ ਪੁੱਜ ਕੇ ਅਰਦਾਸ ਬੇਨਤੀ ਕਰਵਾ ਕੇ।
ਜਿੱਥੇ ਗੰਗਾ ਜੀ ਗਊ ਰੂਪ ਵਿੱਚ ਆ ਕੇ Bhagat jaita mall ji ਨੂੰ ਇਸ਼ਨਾਨ ਕਰਵਾਇਆ ਕਰਦੇ ਸੀ, ਉਹ ਕੁੰਡ ਆ ਇਹ।
ਉਸ ਵਕਤ ਭਗਤ ਜੈਤਾ ਮੱਲ ਜੀ ਦੀ ਉਮਰ 350 ਸਾਲ ਹੋ ਚੁੱਕੀ। ਜਦੋਂ ਤਰਖਾਣ ਲੱਕੜ ਵੱਢ ਕੇ ਚੁਗਾਠ ਬਣਾਉਣ ਲੱਗਿਆ ਤਾਂ ਕਦੇ ਲੱਕੜ ਛੋਟੀ ਕਦੇ ਵੱਡੀ ਹੋ ਜਾਇਆ ਕਰੇ, ਉਹਦਾ ਮੇਚਾ ਪੂਰਾ ਨਹੀਂ ਹੁੰਦਾ ਸੀ। ਤਰਖਾਣ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਏ, ਮਹਾਰਾਜ।
ਇਸ ਸਥਾਨ ਤੇ Guru sahib ਦੀ ਕਿਰਪਾ ਨਾਲ ਬਹੁਤ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਤੁਹਾਨੂੰ ਉਹ ਥੰਮ੍ਹ ਸਾਹਿਬ ਵੀ ਦਰਸ਼ਨ ਕਰਵਾਵਾਂਗੇ ਜਿਨ੍ਹਾਂ ਨੂੰ ਜੱਫੀ ਪਾ ਕੇ ਸੰਗਤ ਮਨੋਕਾਮਨਾ ਮੰਗਦੀ ਆ। Waheguru ji ਕਾ ਖਾਲਸਾ, Waheguru ji ਕੀ ਫਤਿਹ। ਆਪਾਂ ਪਹੁੰਚ ਚੁੱਕੇ ਹਾਂ Gurudwara gau ghat sahib. ਇਹ ਗੁਰਦੁਆਰਾ ਸਾਹਿਬ ਤਖਤ ਸ੍ਰੀ ਹਰਿਮੰਦਰ Patna sahib ਤੋਂ ਤਕਰੀਬਨ 4-5 ਕਿਲੋਮੀਟਰ ਦੀ ਦੂਰੀ ਤੇ ਆ। ਇੱਥੋਂ ਦਾ ਇਤਿਹਾਸ ਵੀ ਬੜਾ ਦਿਲਚਸਪ ਆ। ਦੋ ਇਤਿਹਾਸ ਇਸ ਗੁਰਦੁਆਰਾ ਸਾਹਿਬ ਨਾਲ ਜੁੜਦੇ ਆ। ਗੁਰੂ ਨਾਨਕ ਦੇਵ ਸਾਹਿਬ ਜੀ ਵੀ ਇੱਥੇ ਆਏ ਸੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵੀ ਇਹ ਚਰਨ ਛੋਹ ਪ੍ਰਾਪਤ ਧਰਤੀ ਆ। ਅਤੇ ਬਹੁਤ ਸਾਰੀ ਸੰਗਤ ਜੋ ਇੱਥੇ ਦਰਸ਼ਨਾਂ ਵਾਸਤੇ ਆਉਂਦੀ ਰਹਿੰਦੀ ਆ, ਕਿਉਂਕਿ ਜਿਹੜੀ Patna sahib ਸੰਗਤ ਜਾਂਦੀ ਆ ਉਹ ਸਾਰੇ ਇੱਥੋਂ Gau ghat sahib ਦਰਸ਼ਨ ਕਰਕੇ ਹੀ ਵਾਪਸ ਆਉਂਦੇ ਆ। ਮਾਤਾ ਗੁਜਰ ਕੌਰ ਜੀ ਦੀ ਪੁਰਾਣੀ ਚੱਕੀ ਵੀ ਇੱਥੇ ਰੱਖੀ ਗਈ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਇੱਥੇ ਜੋ ਕੁਛ ਚੀਜ਼ਾਂ ਇਤਿਹਾਸਿਕ ਆਪਾਂ ਨੂੰ ਹੋਰ ਵੀ ਦੇਖਣ ਨੂੰ ਮਿਲਣਗੀਆਂ। ਦਰਬਾਰ ਸਾਹਿਬ ਦੇ ਵਿੱਚ ਸੰਗਤ ਬੈਠੀ ਹੋਈ ਆ, ਇਤਿਹਾਸ ਸਰਵਣ ਕਰ ਰਹੀ ਆ। ਆਪਾਂ ਬਾਬਾ ਜੀ ਦੇ ਕੋਲੋਂ ਇਤਿਹਾਸ ਸੁਣਾਂਗੇ ਅਤੇ ਉਹਨਾਂ ਨੂੰ ਹੀ ਸਾਰਾ ਕੁਛ ਪੁੱਛਾਂਗੇ ਵੀ ਜੋ ਇੱਥੋਂ ਦਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ। ਆਜੋ ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਅਤੇ ਨਾਲ ਬਾਬਾ ਜੀ ਕੋਲੋਂ ਇਤਿਹਾਸ ਬਾਰੇ ਵੀ ਸਾਰੀ ਜਾਣਕਾਰੀ ਲੈਂਦੇ ਹਾਂ। ਇਹ ਜੋ ਦਰਖਤ ਆਪਾਂ ਦੇਖ ਰਹੇ ਹਾਂ, ਇੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿੱਲਾ ਕੱਢ ਕੇ ਘੋੜਾ ਬੰਨਿਆ ਸੀਗਾ, ਜਿਹੜਾ ਦਰਖਤ ਇਹ ਵੱਡਾ ਹੋ ਗਿਆ ਹੁਣ। ਹੁਣ ਇਹ ਪੂਰਾ ਵੱਡਾ ਦਰਖਤ ਬਣ ਚੁੱਕਿਆ। ਇਹਨੂੰ ਹਾਰ ਸ਼ਿੰਗਾਰ ਦਾ ਦਰਖਤ ਸ਼ਾਇਦ ਕਹਿ ਰਹੇ ਸੀਗੇ ਸੇਵਾਦਾਰ ਵੀਰ। ਇਹ ਉਦੋਂ ਨੌਵੇਂ ਪਾਤਸ਼ਾਹ ਜੀ ਨੇ ਕਿੱਲਾ ਗੱਡਿਆ ਸੀਗਾ ਤੇ ਘੋੜਾ ਬੰਨਿਆ ਸੀ ਇਹਦੇ ਨਾਲ, ਤੇ ਹੁਣ ਇਹ ਦਰਖਤ ਬਣ ਚੁੱਕਿਆ ਪੂਰਾ ਵੱਡਾ। Waheguru ji ਕਾ ਖਾਲਸਾ, Waheguru ji ਕੀ ਫਤਿਹ ਜੀ।
Waheguru ji ਕੀ ਫਤਿਹ। Waheguru ji ਕਾ ਖਾਲਸਾ, Waheguru ji ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ gurudwara ਬੜੀ ਸੰਗਤ ਗਊ ਘਾਟ ਹੈ। ਇਹ ਤਖਤ ਸ੍ਰੀ ਹਰਿਮੰਦਰ ਜੀ Patna sahib ਨਾਲੋਂ ਵੀ ਪਹਿਲਾ ਵੱਡਾ gurudwara ਹੈ। ਇਸ ਪਿੰਡ ਦਾ ਨਾਂ ਪਹਿਲਾਂ ਬਿਸ਼ੰਬਰਪੁਰ ਹੋਇਆ ਕਰਦਾ ਸੀ। ਇਸ ਪਵਿੱਤਰ ਸਥਾਨ ਤੇ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ gurunanakdevji ਪਾਤਸ਼ਾਹ ਹੈ। ਉਸ ਵਕਤ ਭਗਤ ਜੈਤਾ ਮੱਲ ਜੀ ਦੀ ਉਮਰ 350 ਸਾਲ ਹੋ ਚੁੱਕੀ ਸੀ। ਭਗਤ ਜੈਤਾ ਮੱਲ ਜੀ ਨੇ gurunanakdevji ਪਾਸ ਬੇਨਤੀ ਕੀਤੀ, ਮਹਾਰਾਜ ਸਾਡੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ, ਕਿਰਪਾ ਕਰਕੇ ਸਾਨੂੰ ਮੁਕਤੀ ਦੀ ਦਾਤ ਬਖਸ਼ੋ। Guru Nanak Dev ji ਪਾਤਸ਼ਾਹ ਕਹਿਣ ਲੱਗੇ, ਭਗਤ ਜੀ ਹਜੇ ਤੁਸੀਂ ਸੰਸਾਰਕ ਸੁੱਖ ਹਜੇ ਹੋਰ ਭੋਗਣੇ ਹਨ, ਇੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਹੋਣਗੇ, ਉਹ ਆਪ ਜੀ ਦੀ ਮੁਕਤੀ ਕਰਨਗੇ। ਤਾਂ ਭਗਤ ਜੈਤਾ ਮਲ ਜੀ ਕਹਿਣ ਲੱਗੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਉਣ ਵਿੱਚ ਅਜੇ ਕਾਫੀ ਸਮਾਂ ਹੈ, ਕਿਰਪਾ ਕਰਕੇ ਸਾਡਾ ਦੁੱਖ ਦੂਰ ਕਰੋ। Guru Nanak ਦੇਵ ਜੀ ਪਾਤਸ਼ਾਹ ਕਹਿਣ ਲੱਗੇ, ਭਗਤ ਜੈਤਾ ਮਲ ਜੀ, ਕੀ ਦੁੱਖ ਹੈ? ਕਹਿੰਦੇ, ਅਸੀਂ ਅੰਮ੍ਰਿਤ ਵੇਲੇ ਉੱਠ ਕੇ ਗੰਗਾ ਇਸ਼ਨਾਨ ਕਰਕੇ ਹੀ ਅਸੀਂ ਅੰਨ ਜਲ ਛਕਦੇ ਹਾਂ। ਹੁਣ ਸਾਡੀ ਉਮਰ ਬਹੁਤ ਜ਼ਿਆਦਾ ਹੋਣ ਕਰਕੇ ਸਾਥੋਂ ਗੰਗਾ ਜਾਇਆ ਨਹੀਂ ਜਾਂਦਾ। Guru Nanak ਦੇਵ ਜੀ ਪਾਤਸ਼ਾਹ ਕਹਿਣ ਲੱਗੇ, ਭਗਤ ਜੈਤਾ ਮਲ ਜੀ, ਆਪ ਜੀ ਨੂੰ ਗੰਗਾ ਜਾਣ ਦੀ ਲੋੜ ਨਹੀਂ, ਗੰਗਾ ਆਪ ਤੁਹਾਡੇ ਕੋਲ ਚੱਲ ਕੇ ਆਇਆ ਕਰਨਾ ਇਸ਼ਨਾਨ ਕਰਾਉਣ ਵਾਸਤੇ। ਤਾਂ ਭਗਤ ਜੈਤਾ ਮਲ ਜੀ ਕਹਿਣ ਲੱਗੇ, ਗੰਗਾ ਸਾਡੇ ਕੋਲ ਆਈ ਤਾਂ ਲੋਕਾਂ ਦਾ ਕਾਫੀ ਨੁਕਸਾਨ ਹੋਏਗਾ। Guru Nanak ਦੇਵ ਜੀ ਪਾਤਸ਼ਾਹ ਕਹਿਣ ਲੱਗੇ, ਭਗਤ ਜੈਤਾ ਮਲ ਜੀ, ਗੰਗਾ ਇੱਥੇ ਗਊ ਰੂਪ ਧਾਰਨ ਕਰਕੇ ਆਇਆ ਕਰੇਗੀ, ਆਪਣੇ ਮੁਖੋਂ ਜਲ ਡੋਲ ਕੇ ਆਪ ਜੀ ਦਾ ਇਸ਼ਨਾਨ ਕਰਾਏਗੀ, ਕਿਸੇ ਲੋਕਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਆਪ ਜੀ ਇੱਥੇ ਦਰਸ਼ਨ ਕਰੋਗੇ, ਕੁੰਡ ਹੈ ਜਿਸ ਜਗ੍ਹਾ ਤੇ ਭਗਤ ਜੈਤਾ ਮਲ ਜੀ ਬੈਠਿਆ ਕਰਦੇ ਸਨ। ਗੰਗਾ ਗਊ ਰੂਪ ਧਾਰਨ ਕਰਕੇ ਆਇਆ ਕਰਦੀ ਸੀ, ਆਪਣੇ ਮੁਖੋਂ ਜਲ ਡੋਲ ਕੇ ਤੇ ਭਗਤ ਜੈਤਾ ਮਲ ਜੀ ਇਸ਼ਨਾਨ ਕਰਾਇਆ ਕਰਦੀ ਸੀ, ਤਾਂ ਇਸ ਗੁਰਦੁਆਰੇ ਦਾ ਨਾਂ ਗੁਰਦੁਆਰਾ ਗਊ ਘਾਟ ਪੈ ਗਿਆ। ਸਮਾਂ ਪਾ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, Mata gujri ji ਤੇ ਮਾਮਾ ਕਿਰਪਾਲ ਚੰਦ ਬਾਬਾ ਬਕਾਲੇ ਤੋਂ ਚੱਲ ਕੇ ਪ੍ਰਯਾਗਰਾਜ, ਤ੍ਰਿਵੇਣੀ, ਸਾਸਾਰਾਮ, ਗਿਆ ਹੁੰਦੇ ਹੋਏ ਇਸ ਪਵਿੱਤਰ ਸਥਾਨ ਤੇ ਪੁੱਜੇ। ਉਸ ਵਕਤ ਭਗਤ ਜੈਤਾ ਮਲ ਜੀ ਆਪਣੇ ਕਮਰੇ ਵਿੱਚ ਤਪੱਸਿਆ ਭਗਤੀ ਕਰ ਰਹੇ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਹਰੋਂ ਖੜ੍ਹ ਕੇ ਆਵਾਜ਼ ਮਾਰੀ, ਭਗਤ ਜੈਤਾ ਮਲ ਜੀ, ਬੂਹਾ ਖੋਲੋ। ਤਾਂ ਭਗਤ ਜੈਤਾ ਮਲ ਜੀ ਕਹਿਣ ਲੱਗੇ, ਆਪ ਜੀ ਕੌਣ? ਕਹਿੰਦੇ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ। ਭਗਤ ਜੈਤਾ ਮਲ ਜੀ ਕਹਿਣ ਲੱਗੇ, Guru sahib ਵਾਸਤੇ ਕੋਈ ਬੂਹੇ ਬੰਦ ਨਹੀਂ ਹੁੰਦੇ, ਆਪ ਜੀ ਕਿਰਪਾ ਕਰਕੇ ਖੁਦ ਹੀ ਅੰਦਰ ਆ ਜਾਓ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੇਖਿਆ ਭਗਤ ਜੈਤਾ ਮਲ ਜੀ ਦੇ ਕਮਰੇ ਦੀ ਛੋਟੀ ਜਿਹੀ ਤਾਕੀ ਖੁੱਲੀ ਹੋਈ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ Sikh ਸੰਗਤਾਂ ਸਮੇਤ ਤੇ ਘੋੜੇ ਸਣੇ ਉਸ ਤਾਕੀ ਰਾਹੀਂ ਅੰਦਰ ਪ੍ਰਵੇਸ਼ ਕੀਤਾ ਤੇ ਭਗਤ ਜੈਤਾ ਮਲ ਜੀ ਨੂੰ Guru Nanak ਸਰੂਪ ਹੋ ਕੇ ਦਰਸ਼ਨ ਦਿੱਤੇ। ਭਗਤ ਜੈਤਾ ਮਲ ਜੀ Guru Nanak ਸਰੂਪ ਦੇ ਦਰਸ਼ਨ ਕਰਦਿਆਂ ਸਾਰ ਇਸ ਸੰਸਾਰ ਤੋਂ ਮੁਕਤ ਹੋ ਗਏ। ਉਹਨਾਂ ਦਾ ਅੰਤਿਮ ਸੰਸਕਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਹੱਥੀਂ ਕੀਤਾ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਨਵੇਂ ਸਿਰੇ ਤੇ gurudwara ਬਣਾਉਣ ਲੱਗੇ। ਉਹਦੇ ਵਿੱਚ ਚੁਗਾਠ ਲਗਾਉਣ ਵਾਸਤੇ ਦੋ ਲੱਕੜ ਮੰਗਵਾਏ। ਜਦੋਂ ਤਰਖਾਣ ਲੱਕੜ ਵੱਢ ਕੇ ਚੁਗਾਠ ਬਣਾਉਣ ਲੱਗਿਆ ਤਾਂ ਕਦੇ ਲੱਕੜ ਛੋਟੀ ਕਦੇ ਵੱਡੀ ਹੋ ਜਾਇਆ ਕਰੇ, ਉਹਦਾ ਮੇਚਾ ਪੂਰਾ ਨਹੀਂ ਹੁੰਦਾ ਸੀ। ਤਰਖਾਣ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਏ, ਮਹਾਰਾਜ, ਜਦੋਂ ਵੀ ਇਹ ਲੱਕੜ ਨੂੰ ਅਸੀਂ ਵੱਢਦੇ ਹਾਂ ਤਾਂ ਇੱਕ ਲੱਕੜ ਛੋਟੀ ਇੱਕ ਵੱਡੀ ਹੋ ਜਾਂਦੀ ਹੈ, ਇਹਦਾ ਮੇਚਾ ਪੂਰਾ ਨਹੀਂ ਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਗੁਰੂ ਘਰ ਵਿੱਚ ਜਿਹੜਾ ਛੋਟਾ ਹੁੰਦਾ ਹੈ ਉਹੀ ਵੱਡਾ ਹੁੰਦਾ ਹੈ। ਇਹ ਕਹਿ ਕੇ ਕਿਹਾ, ਕੱਲ੍ਹ ਨੂੰ ਇਹਦਾ ਮੇਚਾ ਲਿਓ। ਜਦੋਂ ਕੱਲ੍ਹ ਨੂੰ ਮੇਚਾ ਲਿਆ, ਜਿਹੜੀ ਛੋਟੀ ਲੱਕੜ ਸੀ ਉਹ ਵੱਡੀ ਲੱਕੜ ਨਾਲੋਂ ਬਰਾਬਰ ਹੋ ਗਈ। ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਤਰਖਾਣ ਨੂੰ ਹਿਦਾਇਤ ਕੀਤਾ, ਮਨਾ ਕੀਤਾ ਕਿ ਹੁਣ ਇਸ ਲੱਕੜ ਨੂੰ ਕੱਟ ਵੱਢ ਨਹੀਂ ਕਰਨਾ, ਇਹ ਲੱਕੜ ਹੁਣ ਕੱਟਣ ਯੋਗ ਨਹੀਂ, ਪੂਜਣ ਯੋਗ ਹੈ। ਇਹ ਆਉਣ ਵਾਲੇ ਸਮੇਂ ਵਿੱਚ ਥੰਮ ਸਾਹਿਬ ਨਾਂ ਹੋ ਕੇ ਪ੍ਰਸਿੱਧ ਹੋਏਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੜੇ ਸਾਰੇ ਥੰਮ ਸਾਹਿਬ ਨੂੰ ਵਰ ਦਿੱਤੇ ਕਿ ਜਿਨ੍ਹਾਂ ਦੇ ਘਰ ਕੋਈ ਸੰਤਾਨ ਨਹੀਂ ਹੈ, ਦੁੱਖ ਹੈ, ਬਿਮਾਰੀ ਹੈ, ਕਾਰੋਬਾਰ ਨਹੀਂ ਚੱਲਦਾ, ਜਾਂ ਕਿਸੇ ਬੱਚੇ ਬੱਚੀ ਦਾ ਵਿਆਹ ਨਹੀਂ ਹੁੰਦਾ, ਇਸ ਪਵਿੱਤਰ ਸਥਾਨ ਤੇ ਪੁੱਜ ਕੇ ਅਰਦਾਸ ਬੇਨਤੀ ਕਰਵਾ ਕੇ ਫਿਰ ਥੰਮ ਸਾਹਿਬ ਨੂੰ ਜੱਫੀ ਪਾਏਗਾ, ਉਹਨਾਂ ਦੇ ਸਾਰੇ ਮਨੋਕਾਮਨਾ ਪੂਰੇ ਹੋ ਜਾਣਗੇ।
ਫਿਰ ਜਿਨ੍ਹਾਂ ਦੇ ਮਨੋਕਾਮਨਾ ਪੂਰੀ ਹੁੰਦੀ ਸੀ, ਇੱਥੇ ਆ ਕੇ ਕਈ ਸੰਗਤਾਂ ਨੂੰ ਚੋਲਾ ਸਾਹਿਬ ਨੂੰ, ਅਖੰਡ ਪਾਠ ਸਾਹਿਬ ਨੂੰ ਕਰਾਉਂਦੇ। ਆਪ ਦਰਸ਼ਨ ਕਰ 2 ਫੁੱਟ ਉੱਚੇ ਚੜੇ ਚੜੇ ਥੰਮ ਸਾਹਿਬ ਨੇ। ਇਹਦੇ ਨਾਲ ਵਾਲੇ ਕਮਰੇ ਵਿੱਚ ਤਾਕੀ ਸਾਹਿਬ ਹੈ, ਜਿਸ ਰਸਤੋਂ Guru Tegbahadur ਸਾਹਿਬ ਜੀ Sikh ਸੰਗਤਾਂ ਸਮੇਤ ਤੇ ਘੋੜੇ ਸਣੇ ਅੰਦਰ ਪ੍ਰਵੇਸ਼ ਕੀਤਾ ਤੇ Bhagat jaita mall ji ਦਾ ਉਧਾਰ ਕੀਤਾ ਸੀ। ਉਸ ਤਾਕੀ ਦਾ ਵੀ ਆਪ ਜੀ ਨਾਲ ਵਾਲੇ ਕਮਰੇ 'ਚ ਦਰਸ਼ਨ ਕਰੋ। ਤੇ ਤਾਕੀ ਸਾਹਿਬ ਦੇ ਨਾਲ ਹੀ Mata gujri ji ਦੀ ਚੱਕੀ ਪਈ ਹੋਈ ਹੈ, ਉਹ ਵੀ ਆਪ ਜੀ ਦਰਸ਼ਨ ਕਰੋਗੇ। ਤਾਕੀ ਸਾਹਿਬ ਦੇ ਉੱਪਰ ਪਹਿਲੇ ਗੁਰਦੁਆਰੇ ਸਾਹਿਬ ਦੀ ਚੁਗਾਠ ਹੈ, ਜਿਹਦੇ ਤੇ ਮੂਲ ਮੰਤਰ ਦਾ ਪਾਠ ਲਿਖਿਆ, ਉਹ ਵੀ ਆਪ ਜੀ ਦਰਸ਼ਨ ਕਰੋਗੇ। ਆਹ ਬੂਹੇ ਬਾਹਰ ਜਿਹੜਾ ਬੂਟਾ ਲੱਗਿਆ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿੱਲਾ ਗੱਡ ਕੇ ਆਪਣਾ ਘੋੜਾ ਬੰਨਿਆ ਸੀ। ਉਹ ਕਿੱਲਾ ਹਰਾ ਭਰਾ ਹੋ ਗਿਆ। ਇਹ ਹਰਸ਼ ਵਿਹਾਰ ਦਾ ਬੂਟਾ ਫੁੱਲਾਂ ਦਾ। ਉਹਦੇ ਨਾਲ ਹੀ ਕੁੰਡ ਹੈ, ਜਿਸ ਜਗ੍ਹਾ ਤੇ Bhagat jaita mall ji ਬੈਠਿਆ ਕਰਦੇ ਸਨ। ਗੰਗਾ ਗਊ ਰੂਪ ਧਾਰਨ ਕਰਕੇ ਆਇਆ ਕਰਦੀ ਸੀ, ਆਪਣੇ ਮੁਖੋਂ ਜਲ ਡੋਲ ਕੇ ਤੇ Bhagat jaita mall ji ਇਸ਼ਨਾਨ ਕਰਾਇਆ ਕਰਦੀ ਸੀ, ਤਾਂ ਇਸ ਗੁਰਦੁਆਰੇ ਦਾ ਨਾਂ ਗੁਰਦੁਆਰਾ ਗਊ ਘਾਟ ਪੈ ਗਿਆ। ਇਹ ਇੱਥੇ ਦਾ ਇਤਿਹਾਸ ਹੈ। ਸਾਧ ਸੰਗਤ ਜੀਓ, ਫਤਿਹ ਗਜਾਓ।
Waheguru ji ਕਾ ਖਾਲਸਾ, Waheguru ji ਕੀ ਫਤਿਹ। Guru sahib ਜੀ ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਿਓ। ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਫੋਲੋ ਕਰਿਓ। ਮਿਲਦੇ ਹਾਂ ਕਿਸੇ ਨਵੇਂ ਇਤਿਹਾਸ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਸੋ ਤਦ ਤੱਕ ਲਈ ਸਾਰੀ ਸੰਗਤ ਨੂੰ Waheguru ji ਕਾ ਖਾਲਸਾ, Waheguru ji ਕੀ ਫਤਿਹ।